ਧੰਨ ਵਾਹਿਗੁਰੂ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ। ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜੈ ਕੀ ਧੁਨੀ। ਸ਼ਲੋਕ ਮਹੱਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਮਹਾਰਾਜ ਦੀ ਮੁਬਾਰਕ ਸੋਬਤ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਕੀਤੀ ਹੈ। ਆਪਾਂ ਸਾਰਿਆਂ ਨੂੰ ਹੀ ਆਪਣੇ ਪਾਵਨ ਹਜ਼ੂਰ ਸੰਗਤੀ ਰੂਪ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਔਰ ਉੱਤਮ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦੇ ਪਾਠ ਅਤੇ ਕੀਰਤਨ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਅਦਬ, ਪ੍ਰੇਮ, ਸਤਿਕਾਰ ਸਹਿਤ ਸਰਵਣ ਕੀਤੇ ਹਨ। ਸਮਾਂ ਹੈ ਹਜ਼ੂਰ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਦੇ ਨਾਲ ਮਨ ਬਿਰਤੀਆਂ ਨੂੰ ਇਕਾਗਰ ਕਰਨ ਦਾ। ਸਤਿਗੁਰੂ ਜੀ ਦੀ ਮਿਹਰ ਔਰ ਬਖਸ਼ਿਸ਼ ਦੇ ਪਾਤਰ ਬਣ ਕੇ ਆਪਾਂ ਯਤਨ ਕਰਾਂਗੇ।
ਸਤਿਗੁਰੂ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਆਸਾ ਰਾਗ ਦੀ ਇਸ ਮੁਬਾਰਕ ਵਾਰ ਦੀ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਆਪਣੀ ਤੁੱਛ ਮਤ ਬੁੱਧ ਸਮਰੱਥਾ ਦੇ ਅਨੁਸਾਰ ਆਪਾਂ ਸਤਿਗੁਰੂ ਜੀ ਦੇ ਇਸ ਪਾਵਨ ਉਪਦੇਸ਼ ਨੂੰ ਲੜੀਵਾਰ ਸਮਝਣ ਦਾ ਯਤਨ ਕਰ ਸਕੀਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਕੁੱਲ 22 ਵਾਰਾਂ ਦਰਜ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਇਹ 22 ਵਾਰਾਂ ਕੁੱਲ 17 ਰਾਗਾਂ ਦੇ ਵਿੱਚ ਦਰਜ ਨੇ, ਕਿਉਂਕਿ ਕੁਝ ਰਾਗਾਂ ਦੇ ਵਿੱਚ ਇੱਕ ਤੋਂ ਵਧੀਕ ਵਾਰਾਂ ਵੀ ਦਰਜ ਨੇ, ਕਿਸੇ ਵਿੱਚ 2, ਕਿਸੇ ਵਿੱਚ 3। ਔਰ ਆਮ ਤੌਰ ਦੇ ਉੱਤੇ ਇੱਕ ਰਾਗ ਦੇ ਵਿੱਚ ਇੱਕ ਵਾਰ ਹੈ, ਕੁਝ ਰਾਗਾਂ ਵਿੱਚ 2 ਔਰ 3 ਵਾਰਾਂ ਵੀ ਦਰਜ ਹਨ। ਇਸ ਕਰਕੇ 17 ਰਾਗਾਂ ਦੇ ਵਿੱਚ 22 ਵਾਰਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਦਰਜ ਨੇ, ਸੁਭਾਇਮਾਨ ਨੇ। ਔਰ ਇਹਨਾਂ 22 ਵਾਰਾਂ ਦੇ ਵਿੱਚੋਂ 21 ਵਾਰਾਂ ਜਿਹੜੀਆਂ ਹਨ ਉਹ ਗੁਰੂ ਸਾਹਿਬਾਨ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਨੇ। ਇੱਕ ਵਾਰ ਰਾਗ ਰਾਮਕਲੀ ਦੇ ਵਿੱਚ ਸਤਿਗੁਰੂ ਮਹਾਰਾਜ ਦੇ ਹਜ਼ੂਰੀ ਸਿੱਖ, ਰਬਾਬੀ ਸਿੱਖ ਭਾਈ ਸੱਤਾ ਜੀ ਅਤੇ ਭਾਈ ਬਲਵੰਡ ਜੀ ਦੀ ਉਚਾਰਨ ਕੀਤੀ ਹੋਈ ਹੈ। ਇਸ ਤਰ੍ਹਾਂ 21 ਵਾਰਾਂ ਸਤਿਗੁਰੂ ਮਹਾਰਾਜ ਦੀਆਂ ਔਰ ਇੱਕ ਵਾਰ ਗੁਰਸਿੱਖਾਂ ਦੀ ਵਾਰ ਹੈ। ਇਹਨਾਂ 22 ਵਾਰਾਂ ਦੇ ਵਿੱਚੋਂ 20 ਵਾਰਾਂ ਦੇ ਨਾਲ ਜਿਹੜੀਆਂ ਪੌੜੀਆਂ ਹਨ ਉਹਨਾਂ ਦੇ ਨਾਲ ਸ਼ਲੋਕ ਦਰਜ ਨੇ ਔਰ 2 ਵਾਰਾਂ ਦੇ ਨਾਲ ਸ਼ਲੋਕ ਦਰਜ ਨਹੀਂ, ਕੇਵਲ ਪੌੜੀਆਂ ਹਨ। ਇੱਕ ਵਾਰ ਹੈ ਰਾਗ ਰਾਮਕਲੀ ਦੇ ਵਿੱਚ, ਜਿਸ ਦਾ ਆਪਾਂ ਹੁਣੇ ਜ਼ਿਕਰ ਕੀਤਾ ਹੈ, ਭਾਈ ਸੱਤਾ ਜੀ ਅਤੇ ਭਾਈ ਬਲਵੰਡ ਜੀ ਦੀ ਵਾਰ, ਉਹਦੀਆਂ ਕੇਵਲ 8 ਪੌੜੀਆਂ ਨੇ, ਉਹਦੇ ਨਾਲ ਕੋਈ ਸ਼ਲੋਕ ਨਹੀਂ। ਇਸੇ ਤਰ੍ਹਾਂ ਬਸੰਤ ਰਾਗ ਦੀ ਵਾਰ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਹੈ, ਉਸ ਦੀਆਂ ਕੇਵਲ 3 ਪੌੜੀਆਂ ਨੇ, ਉਸ ਨਾਲ ਵੀ ਕੋਈ ਸ਼ਲੋਕ ਦਰਜ ਨਹੀਂ। ਬਾਕੀ 20 ਵਾਰਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪ੍ਰਕਰਨ ਦੇ ਅਨੁਸਾਰ ਪੌੜੀਆਂ ਦੇ ਨਾਲ ਸ਼ਲੋਕ ਦਰਜ ਨੇ। ਇਹਨਾਂ 22 ਵਾਰਾਂ ਦੇ ਵਿੱਚੋਂ 9 ਵਾਰਾਂ ਐਸੀਆਂ ਨੇ ਜਿਨ੍ਹਾਂ ਦੇ ਉੱਤੇ ਵਿਸ਼ੇਸ਼ ਧੁਨਾਂ ਦਰਜ ਨੇ। ਜਿਵੇਂ ਆਸਾ ਦੀ ਵਾਰ ਦਾ ਆਪਾਂ ਪ੍ਰਾਰੰਭਤਾ ਕਰਦਿਆਂ ਹੋਇਆਂ ਸਿਰਲੇਖ ਦੇ ਵਿੱਚ ਇਹ ਸ਼ਬਦ ਪੜ੍ਹਿਆ ਹੈ, ਟੁੰਡੇ ਅਸਰਾਜੈ ਕੀ ਧੁਨੀ। ਇਸੇ ਤਰ੍ਹਾਂ ਕਿਤੇ ਮਹਾਰਾਜ ਨੇ ਰਾਏ ਕਮਾਲ ਦੀ ਮੋਜਦੀ ਕੀ ਧੁਨ ਔਰ ਮੂਸੇ ਕੀ ਵਾਰ ਕੀ ਧੁਨ, ਇਸ ਤਰ੍ਹਾਂ ਕੁੱਲ 9 ਧੁਨਾਂ ਜਿਹੜੀਆਂ ਹਨ ਉਹ 9 ਵਾਰਾਂ ਦੇ ਉੱਤੇ ਦਰਜ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ 3 ਵਾਰਾਂ ਦਰਜ ਨੇ।
ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੀਆਂ 4 ਵਾਰਾਂ ਦਰਜ ਨੇ। ਚੌਥੇ ਪਾਤਸ਼ਾਹ ਮਹਾਰਾਜ ਦੀਆਂ, ਗੁਰੂ ਰਾਮਦਾਸ ਸਾਹਿਬ ਜੀ ਦੀਆਂ 8 ਵਾਰਾਂ, ਗੁਰੂ ਅਰਜਨ ਸਾਹਿਬ ਮਹਾਰਾਜ ਦੀਆਂ 6 ਵਾਰਾਂ, ਇੱਕ ਗੁਰਸਿੱਖਾਂ ਦੀ ਵਾਰ, ਕੁੱਲ ਮਿਲਾ ਕੇ ਐਵੇਂ 22 ਵਾਰਾਂ ਦਰਜ ਨੇ। ਔਰ ਸਭ ਤੋਂ ਮਕਬੂਲ ਜਿਹੜੀ ਵਾਰ, ਜਿਸ ਦਾ ਰੋਜ਼ ਗੁਰੂ ਦਰਬਾਰਾਂ ਦੇ ਵਿੱਚ ਪਾਠ ਕੀਰਤਨ ਹੁੰਦਾ ਹੈ, ਇਹਨਾਂ 22 ਵਾਰਾਂ ਦੇ ਵਿੱਚੋਂ ਉਹ ਹੈ ਆਸਾ ਰਾਗ ਦੀ ਵਾਰ, ਜਿਸ ਦੀ ਵਿਚਾਰ ਆਪਾਂ ਪ੍ਰਾਰੰਭ ਕਰਨ ਜਾ ਰਹੇ ਹਾਂ। ਇਸ ਦੀਆਂ ਕੁੱਲ 24 ਪੌੜੀਆਂ ਨੇ। 24 ਪੌੜੀਆਂ ਦੇ ਨਾਲ 59 ਸ਼ਲੋਕ ਨੇ। 44 ਸ਼ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨੇ, 15 ਸ਼ਲੋਕ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ ਨੇ। ਤੋ ਕਿਸੇ ਨਾਲ 2, ਕਿਸੇ ਨਾਲ 3, ਕਿਸੇ ਨਾਲ ਵਧੀਕ ਸ਼ਲੋਕ, ਐਵੇਂ 24 ਪੌੜੀਆਂ ਦੇ ਨਾਲ 59 ਸ਼ਲੋਕ ਜਿਹੜੇ ਹਨ ਉਹ ਇਸ ਵਾਰ ਦੇ ਵਿੱਚ ਦਰਜ ਨੇ। ਪਹਿਲਾਂ ਪਹਿਲ ਵਾਰਾਂ ਜਿਹੜੀਆਂ ਸਨ ਉਹ ਕੇਵਲ ਪੌੜੀਆਂ ਦੇ ਰੂਪ ਵਿੱਚ ਹੁੰਦੀਆਂ ਸਨ। ਵਾਰ ਇੱਕ ਵਿਧੀ ਹੈ, ਇੱਕ ਵਿਧਾ ਹੈ ਕਾਵਿ ਦਾ। ਵਾਰ ਨੂੰ ਗਾਉਣ ਦਾ ਪੰਜਾਬ ਦੇ ਵਿੱਚ ਬੜਾ ਪੁਰਾਣਾ ਰਿਵਾਜ ਹੈ। ਪੰਜਾਬ ਦੇ ਵਿੱਚ ਇੱਕ ਵਿਧਾ ਹੈ ਢਾਡੀ ਕਲਾ। ਯੋਧਿਆਂ ਦੀਆਂ ਵਾਰਾਂ ਨੂੰ ਢੱਡ ਸਾਰੰਗੀ ਦੇ ਨਾਲ ਲੋਕ ਗਾਇਆ ਕਰਦੇ ਸਨ ਔਰ ਉੱਥੇ ਕੇਵਲ ਪੌੜੀਆਂ ਹੁੰਦੀਆਂ ਸਨ, ਪੌੜੀਆਂ ਨੂੰ ਗਾਇਆ ਜਾਂਦਾ। ਪੌੜੀ ਦੀ ਅਖੀਰਲੀ ਤੁਕ ਜਿਹੜੀ ਸੀ ਉਹ ਕਈ ਵਾਰ ਬੜੀ ਛੋਟੀ ਹੁੰਦੀ ਜਾਂ ਪਹਿਲੀਆਂ ਤੁਕਾਂ ਦੇ ਬਰਾਬਰ ਹੁੰਦੀ। ਢਾਡੀ ਲੋਕ ਜਿਹੜੇ ਸਨ ਉਹ ਢੱਡ ਸਾਰੰਗੀ ਦੇ ਨਾਲ ਉਸ ਵਾਰ ਨੂੰ ਗਾਉਂਦੇ। ਵਾਰ ਦੇ ਵਿੱਚ ਕਿਸੇ ਸੂਰਮੇ ਦੀ ਯੁੱਧ ਕਲਾ ਦਾ, ਬਹਾਦਰੀ ਦਾ, ਸ਼ਹੀਦੀ ਦਾ ਜ਼ਿਕਰ ਹੁੰਦਾ, ਕੁਰਬਾਨੀ ਦਾ ਜ਼ਿਕਰ ਹੁੰਦਾ, ਜਾਂ ਕਿਸੇ ਵਿਅਕਤੀ ਦੀ ਬਹੁਤ ਉੱਚੀ ਨੈਤਿਕ ਗੁਣਾਂ ਦੀ ਚਰਚਾ ਉਹਦੇ ਵਿੱਚ ਜਸ ਵਡਿਆਈ ਗਾਇਨ ਕੀਤੀ ਜਾਂਦੀ, ਯਾਨੀ ਮਜ਼ਮੂਨ ਜਿਹਨੂੰ ਆਪਾਂ ਕਹਿੰਦੇ ਆ ਕਿ ਇੱਕ ਟੌਪਿਕ ਹੁੰਦਾ ਖਾਸ ਵਾਰ ਦੇ ਵਿੱਚ। ਲੋਕਾਂ ਦੇ ਅੰਦਰ ਵੈਰਾਗ ਪੈਦਾ ਹੁੰਦਾ ਉਸ ਨੂੰ ਸੁਣ ਕੇ। ਯੋਧਿਆਂ ਦੀ ਮੈਦਾਨੇ ਜੰਗ ਦੇ ਅੰਦਰ ਚੜ੍ਹਾਈ, ਬਹਾਦਰੀ ਔਰ ਜੰਗਜੂ ਸੁਭਾਅ ਦੀ ਚਰਚਾ, ਸਖੀ ਦਾਨੀ ਸੁਭਾਅ ਦੀ ਚਰਚਾ, ਉਹਨਾਂ ਦੇ ਉੱਚੇ ਗੁਣਾਂ ਦੀ ਚਰਚਾ, ਉਹਦੇ ਵਿੱਚ ਵੈਰਾਗ ਵਿਛੋੜੇ ਦਾ ਜ਼ਿਕਰ, ਇਹ ਚੀਜ਼ਾਂ ਜਿਹੜੀਆਂ ਸਨ ਜਦੋਂ ਢੱਡ ਸਾਰੰਗੀ ਦੇ ਨਾਲ ਵਾਰ ਨੂੰ ਇੱਕ ਖਾਸ ਧੁਨ ਦੇ ਉੱਤੇ ਗਾਇਆ ਜਾਂਦਾ ਢਾਡੀਆਂ ਵੱਲੋਂ, ਤਾਂ ਲੋਕਾਂ ਦੇ ਮਨ ਅੰਦਰ ਇੱਕ ਅਜੀਬ ਕਿਸਮ ਦਾ ਹੁਲਾਸ ਪੈਦਾ ਹੁੰਦਾ।
ਤੋ ਵਾਰ ਇੱਕ ਪੁਰਾਣੀ ਵਿਧਾ ਹੈ, ਢੱਡ ਸਾਰੰਗੀ ਦੇ ਨਾਲ ਇਸ ਨੂੰ ਗਾਇਆ ਜਾਂਦਾ ਹੈ, ਪੌੜੀਆਂ ਦੇ ਰੂਪ ਵਿੱਚ ਹੁੰਦੀ ਤੇ ਗਾਉਣ ਵਾਲੇ ਕਈ ਵਾਰ ਪੌੜੀਆਂ ਦੇ ਵਿੱਚ ਜਿਹੜੀ ਚੀਜ਼ ਨੂੰ ਬਿਆਨ ਕਰਦੇ ਸਨ ਉਹਦੀ ਥੋੜ੍ਹੀ ਤਫਸੀਲ ਉਹਨਾਂ ਨੇ ਵਿੱਚੋਂ ਕੋਈ ਨਾ ਕੋਈ ਦੋਹਰੇ ਬੋਲ ਕੇ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਪੰਕਤੀਆਂ ਛੰਦਾਬੰਦੀ ਨੂੰ ਛੰਤ ਨੂੰ ਗਾ ਕੇ ਉਹ ਫਿਰ ਪੌੜੀਆਂ ਦੇ ਨਾਲ ਵਿੱਚੋਂ ਰੁਕ ਕੇ ਗਾਉਣਾ ਤੇ ਫਿਰ ਪੌੜੀ ਨੂੰ ਉਹਨਾਂ ਨੇ ਢੱਡ ਸਾਰੰਗੀ ਦੇ ਨਾਲ ਗਾਉਣਾ। ਸੋ ਇਸ ਵਿਧੀ ਦੇ ਨਾਲ ਢਾਡੀ ਲੋਕ ਜਿਹੜੇ ਸਨ ਵਾਰਾਂ ਗਾਇਆ ਕਰਦੇ ਸਨ। ਪੰਜਾਬ ਦੀ ਧਰਤ ਦੇ ਉੱਤੇ ਕਿਉਂਕਿ ਸਦੀਆਂ ਤੋਂ ਲੈ ਕੇ ਪੰਜਾਬ ਦੇ ਜਾਇਆਂ ਨੇ ਵੱਖ-ਵੱਖ ਹਮਲਾਵਰਾਂ ਦਾ ਟਾਕਰਾ ਕੀਤਾ, ਕਬੀਲਾ ਯੁੱਗ ਤੋਂ ਲੈ ਕੇ। ਇਸ ਕਰਕੇ ਦੁਨੀਆ ਦੇ ਤਮਾਮ ਖਿੱਤਿਆਂ ਦੇ ਵਿੱਚ ਜਿੱਥੇ ਆਪਣੀਆਂ ਆਪਣੀਆਂ ਗਾਇਨ ਕਲਾ ਪ੍ਰਚਲਿਤ ਨੇ, ਉੱਥੇ ਪੰਜਾਬ ਦੀ ਧਰਤ ਦੇ ਉੱਤੇ ਵੀ ਵਾਰ ਬੜੇ ਪੁਰਾਣੇ ਸਮੇਂ ਤੋਂ ਪ੍ਰਚਲਿਤ ਹੈ। ਸਤਿਗੁਰੂ ਮਹਾਰਾਜ ਦੇ ਸਮੇਂ ਤੋਂ ਪਹਿਲਾਂ ਵੀ ਜਿਨ੍ਹਾਂ ਸਾਜ਼ਾਂ ਦੇ ਨਾਲ ਯੋਧਿਆਂ ਦੀ ਉਪਮਾ ਕੀਤੀ ਜਾਂਦੀ, ਬਹਾਦਰੀ ਦਾ ਜ਼ਿਕਰ ਕੀਤਾ ਜਾਂਦਾ, ਲੋਕ ਕਥਾਵਾਂ ਪ੍ਰਚਲਿਤ ਸਨ, ਇਤਿਹਾਸਕ ਗੱਲਾਂ ਪ੍ਰਚਲਿਤ ਸਨ, ਉਹਨਾਂ ਦੀ ਚਰਚਾ ਸੱਥਾਂ ਵਿੱਚ ਹੁੰਦੀ, ਫਿਰ ਗਵੱਈਏ ਉਹਨਾਂ ਨੂੰ ਗਾਉਂਦੇ। ਉਹ ਚੀਜ਼ਾਂ ਜਿਹੜੀਆਂ ਸਨ ਪੰਜਾਬ ਦੇ ਮਾਹੌਲ ਦੇ ਵਿੱਚ, ਲੋਕਾਂ ਦੇ ਜ਼ਿਹਨ ਦੇ ਵਿੱਚ, ਲੋਕਾਂ ਦੀ ਸੁਰਤ ਦੇ ਵਿੱਚ, ਲੋਕ ਬੋਲੀ ਦੇ ਵਿੱਚ, ਲੋਕ ਕਥਾਵਾਂ ਦੇ ਵਿੱਚ ਘੁਲੀਆਂ ਮਿਲੀਆਂ ਸਨ। ਤੋ ਬਹਾਦਰ ਆਦਮੀ ਸੰਸਾਰ ਦੇ ਕਿਸੇ ਵੀ ਖਿੱਤੇ ਵਿੱਚ ਹੋਵੇ, ਉੱਥੋਂ ਦੇ ਲੋਕ ਉਹਨੂੰ ਸਲਾਹੁੰਦੇ ਨੇ। ਸਖੀ ਦਾਨੀ, ਉੱਚੇ ਨੈਤਿਕ ਗੁਣਾਂ ਤੇ ਫਰਜ਼ਾਂ ਵਾਲਾ ਬੰਦਾ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋਵੇ, ਉਸ ਬੋਲੀ ਦੇ ਲੋਕ, ਉਸ ਖਿੱਤੇ ਦੇ ਲੋਕ, ਉਸ ਭਾਸ਼ਾ ਨੂੰ, ਬੋਲੀ ਨੂੰ ਬੋਲਣ ਵਾਲੇ ਆਪਣੀ ਬੋਲੀ ਦੇ ਵਿੱਚ ਉਹਦੀ ਸਿਫਤ ਕੀਤੇ ਬਿਨਾਂ ਨਹੀਂ ਰਹਿੰਦੇ। ਤੋ ਇਸ ਤਰ੍ਹਾਂ ਹੀ ਪੰਜਾਬ ਦੀ ਧਰਤ ਉੱਤੇ ਵੀ ਲੋਕ ਕਥਾਵਾਂ ਪ੍ਰਚਲਿਤ ਨੇ। ਸਭ ਤੋਂ ਪਹਿਲਾਂ ਆਪਾਂ ਸਤਿਗੁਰੂ ਮਹਾਰਾਜ ਦੀ ਇਸ ਵਾਰ ਦੇ ਉੱਤੇ ਜੋ ਮੰਗਲਾਚਰਨ ਦਰਜ ਹੈ ਉਸ ਨੂੰ ਵਿਚਾਰਨ ਦਾ ਯਤਨ ਕਰਦੇ ਹਾਂ। ਸਤਿਗੁਰੂ ਮਹਾਰਾਜ ਦੀ ਇਸ ਵਾਰ ਦੇ ਉੱਤੇ ਸੰਖੇਪ ਮੰਗਲਾਚਰਨ ਦਰਜ ਹੈ, ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ। ਇੱਕ ਓੰਕਾਰ ਇੱਕ ਹਿੰਸਾ ਲਖਾਇਕ ਹੈ ਉਸ ਇੱਕ ਪ੍ਰਭੂ ਸੱਤਾ ਦਾ। ਉਹ ਪਰਮੇਸ਼ਰ ਇੱਕ ਹੈ, ਇੱਕ ਰਸ ਕੁੱਲ ਕਾਇਨਾਤ ਦੇ ਵਿੱਚ ਵਿਆਪਕ ਹੈ। ਜਦੋਂ ਇੱਕ ਹਿੰਸਾ ਆ ਜਾਏ ਤੇ ਇਹਦਾ ਮਤਲਬ ਹੈ ਵੀ ਉਹ ਪਰਮੇਸ਼ਰ ਕੋਈ ਖੰਡਿਤ ਹਸਤੀ ਨਹੀਂ, ਅਖੰਡ ਹਸਤੀ ਹੈ, ਬਜਵੀਂ ਹਸਤੀ। ਸਤਨਾਮ, ਉਸ ਵਾਹਿਗੁਰੂ ਦਾ ਨਾਮ ਸਦਾ ਕਾਇਮ ਰਹਿਣ ਵਾਲਾ ਹੈ, ਉਹਦੀ ਹੋਂਦ ਸਦਾ ਹੀ ਬਰਕਰਾਰ ਹੈ।
ਹਰ ਚੀਜ਼ ਸਮੇਂ ਨਾਲ ਰੂਪ ਬਦਲ ਲੈਂਦੀ ਹੈ। ਜੋ ਕੱਲ੍ਹ ਸੀ ਅੱਜ ਨਹੀਂ ਹੈ, ਅੱਜ ਹੈ ਕੱਲ੍ਹ ਨਹੀਂ ਹੋਵੇਗਾ। ਪਰ ਉਸ ਪਰਮੇਸ਼ਰ ਦੀ ਜਿਹੜੀ ਸੱਤਾ ਹੈ ਉਹ ਸਦਾ ਕਾਇਮ ਰਹਿਣ ਵਾਲੀ, ਸਦੀਵ ਕਾਲ ਸੱਚ। ਕਰਤਾ ਪੁਰਖ, ਕਰਤਾ ਦਾ ਅਰਥ ਹੈ ਕ੍ਰੀਏਟਰ ਹੈ, ਸਿਰਜਣਹਾਰ, ਬਣਾਉਣ ਵਾਲਾ। ਤੇ ਉਹ ਆਪਣੀ ਰਚਨਾ ਨੂੰ ਜਦੋਂ ਰਚਦਾ ਹੈ ਤੇ ਉਸ ਤੋਂ ਪਾਸੇ ਨਹੀਂ ਹੁੰਦਾ, ਉਸ ਨੂੰ ਰਚ ਕੇ ਉਹਦੇ ਵਿੱਚ ਵਿਦਮਾਨ ਹੈ, ਆਪਣੀ ਰਚਨਾ ਦੇ ਵਿੱਚ ਹੀ ਓਤ ਪੋਤ ਹੈ। ਨਿਰਭਉ, ਉਸ ਨੂੰ ਕਿਸੇ ਚੀਜ਼ ਦਾ ਭਉ, ਡਰ ਨਹੀਂ। ਡਰ ਉੱਥੇ ਹੋਏਗਾ ਜਿੱਥੇ ਤੁਹਾਡੇ ਤੋਂ ਕੋਈ ਤਕੜਾ ਹੈ, ਤੁਹਾਡਾ ਕੋਈ ਸ਼ਰੀਕ ਹੈ, ਤੁਹਾਡੇ ਕੋਈ ਬਰਾਬਰ ਦਾ ਹੈ। ਮਨੁੱਖ ਨੂੰ ਖਤਰਾ ਹੁੰਦਾ ਹੈ, ਮੇਰੀ ਥਾਂ ਨਾ ਲਵੇ, ਇਹਦੇ ਤੋਂ ਮੈਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਪੈਦਾ ਹੋ ਜਾਏ। ਪਰ ਉਸ ਵਾਹਿਗੁਰੂ ਦੀ ਹਸਤੀ ਵਰਗਾ ਹੋਰ ਕੋਈ ਨਹੀਂ, ਇਸ ਕਰਕੇ ਉਹਨੂੰ ਭੈ ਕਿਸੇ ਦਾ ਨਹੀਂ, ਡਰ ਕਿਸੇ ਦਾ ਨਹੀਂ। ਨਿਰਵੈਰ, ਵੈਰ ਤੋਂ ਰਹਿਤ, ਉਹਦਾ ਕਿਸੇ ਨਾਲ ਵੈਰ ਵੀ ਨਹੀਂ। ਉਹ ਨਿਰਵੈਰ ਔਰ ਨਿਰਭਉ ਹਸਤੀ ਹੈ, ਡਰ ਤੋਂ ਰਹਿਤ ਹੈ, ਵੈਰ ਦਵੈਸ਼ ਤੋਂ ਰਹਿਤ ਹੈ। ਅਕਾਲ ਮੂਰਤ, ਅਕਾਲ ਦਾ ਅਰਥ ਹੈ ਕਾਲ ਸਮੇਂ ਨੂੰ ਕਹਿੰਦੇ ਨੇ। ਉਸ ਪਰਮੇਸ਼ਰ ਦੀ ਹਸਤੀ ਸਮੇਂ ਦੀ ਬੰਦਸ਼ ਤੋਂ ਵੀ ਪਰੇ ਹੈ, ਕਿਉਂਕਿ ਸਮਾਂ ਸਮੇਂ ਦੇ ਗਰਭ ਵਿੱਚੋਂ ਹੀ ਹਰ ਚੀਜ਼ ਜਨਮ ਲੈਂਦੀ ਹੈ, ਸਮਾਂ ਉਹਨੂੰ ਹੰਢਾਉਂਦਾ ਹੈ, ਸਮੇਂ ਦੇ ਮੁਤਾਬਕ ਹੰਢਦੀ ਹੈ, ਫਿਰ ਸਮੇਂ ਮੁਤਾਬਕ ਉਹ ਮੁੱਕ ਜਾਂਦੀ ਹੈ। ਪਰ ਪਰਮੇਸ਼ਰ ਦੀ ਹਸਤੀ ਜਿਹੜੀ ਉਹ ਅਕਾਲ ਹੈ, ਸਮੇਂ ਤੋਂ ਪਰੇ। ਵਕਤ, ਟਾਈਮ, ਸਮਾਂ ਜਿਸ ਉੱਤੇ ਆਪਣਾ ਪ੍ਰਭਾਵ ਨਹੀਂ ਪਾਉਂਦਾ। ਅਕਾਲ ਮੂਰਤ, ਮੂਰਤ ਦਾ ਅਰਥ ਹੈ ਉਸ ਪਰਮੇਸ਼ਰ ਦਾ ਜੋ ਸਰੂਪ ਹੈ ਉਹ ਸਮੇਂ ਦੇ ਪ੍ਰਭਾਵ ਤੋਂ ਰਹਿਤ, ਅਕਾਲ ਮੂਰਤ। ਅਜੂਨੀ, ਉਸ ਪਰਮੇਸ਼ਰ ਵਾਹਿਗੁਰੂ ਦੀ ਜਿਹੜੀ ਹਸਤੀ ਉਹ ਜੂਨਾਂ 'ਚ ਨਹੀਂ ਆਉਂਦੀ। ਆਪਾਂ ਸਾਰੇ ਜਿੰਨੇ ਜੀਵ ਹਾਂ, ਆਪਾਂ ਜੂਨ ਧਾਰਨ ਕਰਨ ਵਾਲੇ ਹਾਂ। ਜਿੰਨੀ ਵੀ ਸੰਸਾਰ ਦਾ ਪਦਾਰਥ ਹੈ, ਰੂਪ ਰੰਗ ਆਕਾਰ ਦੇ ਵਿੱਚ ਬੱਝਿਆ ਹੋਇਆ ਹੈ, ਪੈਦਾ ਹੋਇਆ ਹੈ, ਕਿਸੇ ਨਾ ਕਿਸੇ ਰੂਪ ਵਿੱਚ ਬਣਿਆ ਹੈ, ਉਸਰਿਆ ਹੈ। ਪਰ ਉਸ ਪਰਮੇਸ਼ਰ ਦੀ ਹਸਤੀ ਬਾਰੇ ਮਹਾਰਾਜ ਨੇ ਬਾਣੀ 'ਚ ਕਿਹਾ, ਸੰਕਟ ਨਹੀਂ ਪਰੈ, ਜੋਨ ਨਹੀਂ ਆਵੈ, ਨਾਮ ਨਿਰੰਜਨ ਜਾ ਕੋ ਰੇ, ਕਬੀਰ ਕੋ ਸੁਆਮੀ ਐਸੋ ਠਾਕੁਰ ਜਾ ਕੇ ਮਾਈ ਨਾ ਬਾਪੋ। ਉਹ ਵਾਹਿਗੁਰੂ ਜੂਨਾਂ ਵਿੱਚ ਆਉਣ ਵਾਲਾ ਨਹੀਂ, ਉਹਨੂੰ ਕੋਈ ਖਾਸ ਰੂਪ ਧਾਰਨ ਕਰਕੇ ਆਪਣਾ ਕੋਈ ਕਾਰਜ ਨਹੀਂ ਕਰਨਾ ਪੈਂਦਾ, ਕੋਈ ਖਾਸ ਰੂਪ ਲੈ ਕੇ ਆਪਣਾ ਕਾਰਜ ਨਹੀਂ ਕਰਨਾ ਪੈਂਦਾ। ਉਹ ਆਪਣੀ ਸੱਤਾ ਤੇ ਹੁਕਮ ਦੇ ਨਾਲ ਹੀ ਕੁੱਲ ਸੰਸਾਰ ਦਾ ਸੰਚਾਲਕ ਹੈ। ਸੋ ਉਸ ਵਾਹਿਗੁਰੂ ਦਾ ਜਿਹੜਾ ਸਰੂਪ ਹੈ ਉਹ ਸਮੇਂ ਤੋਂ ਪਰੇ ਹੈ ਤੇ ਜੂਨਾਂ ਤੋਂ ਪਰੇ ਹੈ। ਸੈਭੰ, ਸੈਭੰ ਦਾ ਅਰਥ ਹੈ ਵੀ ਉਸ ਨੂੰ ਕੋਈ ਨਹੀਂ ਬਣਾਉਂਦਾ, ਨਾ ਉਸ ਨੂੰ ਕੋਈ ਘੜਦਾ ਹੈ, ਨਾ ਉਸ ਨੂੰ ਕੋਈ ਸਿਰਜਦਾ ਹੈ, ਨਾ ਉਸ ਦਾ ਕੋਈ ਜਨਮਦਾਤਾ ਹੈ। ਉਹ ਪਰਮੇਸ਼ਰ ਦੀ ਹਸਤੀ ਆਪਣੇ ਆਪ ਤੋਂ ਹੈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਆਪਣੇ ਆਪ ਤੋਂ ਨਿਰੰਜਨ, ਮਾਇਆ ਦੀ ਕਾਲਖ ਤੋਂ ਪਰੇ।
ਅਖੀਰਲਾ ਪਦ ਹੈ ਗੁਰ ਪ੍ਰਸਾਦ। ਇਹ ਉਪਰੋਕਤ ਗੁਣਾਂ ਵਾਲਾ ਜੋ ਪਰਮੇਸ਼ਰ ਇੱਕ ਸੱਤਾ ਹੈ ਜਿਹੜੀ, ਜਿਸ ਦੇ ਇੰਨੇ ਗੁਣ ਹਨ, ਜਿਸ ਦਾ ਇਹ ਸਰੂਪ ਹੈ, ਉਸ ਦੀ ਸਮਝ, ਉਸ ਪਰਮੇਸ਼ਰ ਅਕਾਲ ਪੁਰਖ ਦੇ ਸਰੂਪ ਦੀ ਸੋਝੀ, ਉਹਦੇ ਗੁਣਾਂ ਦਾ ਅਭਿਆਸ ਤੇ ਆਭਾਸ ਗੁਰੂ ਦੇ ਪ੍ਰਸਾਦ। ਪ੍ਰਸਾਦ ਦਾ ਅਰਥ ਹੁੰਦਾ ਕਿਰਪਾ। ਗੁਰੂ ਦੀ ਕਿਰਪਾ ਦੇ ਨਾਲ ਉਸ ਪਰਮੇਸ਼ਰ ਨਾਲ ਜੀਵ ਦੀ ਸਾਂਝ ਬਣਦੀ ਹੈ, ਉਹਦੀ ਸੋਝੀ ਪੈਂਦੀ, ਉਹਦਾ ਆਭਾਸ ਹੁੰਦਾ। ਆਸਾ ਮਹੱਲਾ ਪਹਿਲਾ। ਇਹ ਵਾਰ ਕਿਉਂਕਿ ਪਹਿਲੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਹੈ। ਗੁਰੂ ਨਾਨਕ ਸਾਹਿਬ ਦੀਆਂ ਕੁੱਲ 3 ਵਾਰਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਭਾਇਮਾਨ ਨੇ। ਰਾਗ ਆਸਾ ਦੇ ਵਿੱਚ ਪਹਿਲੇ ਪਾਤਸ਼ਾਹ ਜੀ ਦੀ ਇਹ ਵਾਰ ਹੈ, ਵਾਰ ਸ਼ਲੋਕਾਂ ਨਾਲ। ਔਰ ਇਸ ਦੇ ਉੱਤੇ ਸਿਰਲੇਖ ਉਚੇਚੇ ਤੌਰ 'ਤੇ ਦਰਜ ਕੀਤਾ ਹੈ ਵੀ ਇਹ ਜਿਹੜੀ ਵਾਰ ਹੈ ਸ਼ਲੋਕਾਂ ਸਹਿਤ ਹੈ, ਕਿਉਂਕਿ ਪਹਿਲਾਂ ਜਿਹੜੀਆਂ ਵਾਰਾਂ ਸਨ ਉਹ ਪੌੜੀਆਂ ਦੇ ਰੂਪ ਵਿੱਚ ਹੀ ਸਨ। ਫਿਰ ਇਸ ਨਾਲ ਜਦੋਂ ਸ਼ਲੋਕ, ਪ੍ਰਕਰਨ, ਮਜਮੂਨ ਔਰ ਟੌਪਿਕ ਦੇ ਹਿਸਾਬ ਨਾਲ, ਸੰਦਰਭ ਦੇ ਹਿਸਾਬ ਨਾਲ ਮਹਾਰਾਜ ਨੇ ਪੌੜੀਆਂ ਦੇ ਨਾਲ ਸ਼ਲੋਕ ਦਰਜ ਕੀਤੇ, ਤੋਂ ਵਿਚਾਰਵਾਨਾਂ ਦਾ ਕਥਨ ਹੈ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਿਸ ਵੇਲੇ gurbani ਦੀ ਸੰਪਾਦਨਾ ਕਰਵਾਈ, ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਰਾਮਸਰ ਦੇ ਅਸਥਾਨ ਤੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ, ਤੇ ਜਿਹੜੀ ਪੌੜੀਆਂ ਦੀ ਰੂਪ ਵਿੱਚ ਜਿਹੜੀਆਂ ਵਾਰਾਂ ਸਨ, ਉਹਨਾਂ ਵਾਰਾਂ ਦੀਆਂ ਪੌੜੀਆਂ ਦੇ ਨਾਲ ਮਹਾਰਾਜ ਨੇ ਮਜ਼ਮੂਨ ਪੌੜੀ ਦੇ ਭਾਵ ਨੂੰ ਸੰਦਰਭ ਵਿੱਚ ਸਨਮੁਖ ਰੱਖ ਕੇ ਉਹਦੇ ਨਾਲ ਸ਼ਲੋਕ ਦਰਜ ਕੀਤੇ। ਤੋ ਇਹ ਸ਼ਲੋਕ ਮਹਾਰਾਜ ਸਿਰਲੇਖ ਜਿਹੜਾ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਅੰਕਿਤ ਕੀਤਾ ਹੈ ਵਾਰ ਸ਼ਲੋਕਾਂ ਨਾਲ। ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ, ਤੇ ਨਾਲ ਹੀ ਦਰਜ ਕੀਤਾ ਵੀ ਇਹਦੇ ਨਾਲ ਮਹਿਲੇ ਪਹਿਲੇ ਦੇ ਸ਼ਲੋਕ ਵੀ ਦਰਜ ਹਨ। ਸ਼ਲੋਕਾਂ ਦੇ ਨਾਲ ਹੀ ਇਹ ਵਾਰ ਹੈ ਤੇ ਇਹਦੇ ਨਾਲ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਸ਼ਲੋਕ ਅੰਕਿਤ ਨੇ। ਹਾਲਾਂਕਿ ਇਹਦੇ ਵਿੱਚ 15 ਸ਼ਲੋਕ ਗੁਰੂ ਅੰਗਦ ਸਾਹਿਬ ਦੇ ਵੀ ਪ੍ਰਕਰਨ ਮੁਤਾਬਕ ਅੰਕਿਤ ਨੇ, ਪਰ ਕਿਉਂਕਿ ਇਸ ਪੰਕਤੀ ਦਾ ਸੰਬੰਧ ਜਿਹੜਾ ਸਿਰਲੇਖ ਦੀ ਇਸ ਲਾਈਨ ਦਾ ਸੰਬੰਧ ਪਹਿਲੀ ਲਾਈਨ ਦੇ ਨਾਲ ਹੈ, ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ, ਵੀ ਮਹਿਲੇ ਪਹਿਲੇ ਦੇ ਸ਼ਲੋਕ ਵੀ ਇਹਦੇ ਵਿੱਚ, ਇਸ ਵਾਰ ਦੇ ਵਿੱਚ ਬਹੁ ਗਿਣਤੀ ਰੂਪ ਵਿੱਚ ਦਰਜ ਹਨ। ਜਦੋਂ ਸਤਿਗੁਰੂ ਦੀ ਬਾਣੀ ਦਾ ਪਾਠ ਆਪਾਂ ਨਿਰੰਤਰ ਕਰਦੇ ਹਾਂ, gurbani ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੀਰਲੇ ਪੰਨਿਆਂ ਦੇ ਉੱਤੇ ਇੱਕ ਖਾਸ ਸਿਰਲੇਖ ਮਹਾਰਾਜ ਨੇ ਨਿਯਤ ਕੀਤਾ, ਸ਼ਲੋਕ ਵਾਰਾਂ ਤੇ ਵਧੀਕ।
ਇਹ ਸਿਰਲੇਖ ਦੱਸਦਾ ਹੈ ਵੀ ਮਹਾਰਾਜ ਨੇ ਬਹੁਤ ਸ਼ਲੋਕ ਜਿਹੜੇ ਸਨ ਉਹ ਵਾਰਾਂ ਦੀਆਂ ਪੌੜੀਆਂ ਦੇ ਨਾਲ ਦਰਜ ਕੀਤੇ ਤੇ ਜਿਹੜੇ ਸ਼ਲੋਕ ਵਾਰਾਂ ਦੀਆਂ ਪੌੜੀਆਂ ਨਾਲੋਂ ਵੱਧ ਗਏ ਉਹਨਾਂ ਨੂੰ ਵੱਖਰੇ ਤੌਰ ਦੇ ਉੱਤੇ ਮਹਾਰਾਜ ਨੇ ਦਰਜ ਕੀਤਾ। ਗੁਰੂ ਨਾਨਕ ਸਾਹਿਬ ਦੇ ਸ਼ਲੋਕ ਨੇ, ਗੁਰੂ ਅਮਰਦਾਸ ਮਹਾਰਾਜ ਦੇ ਸ਼ਲੋਕ ਨੇ, ਗੁਰੂ ਰਾਮਦਾਸ ਮਹਾਰਾਜ ਦੇ ਸ਼ਲੋਕ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸ਼ਲੋਕ। ਤੇ ਉੱਥੇ ਜ਼ਿਕਰ ਕੀਤਾ ਸ਼ਲੋਕ ਵਾਰਾਂ ਤੇ ਵਧੀਕ, ਵਾਰਾਂ ਤੋਂ ਵਧੇ ਹੋਏ ਸ਼ਲੋਕ ਜਿਹੜੇ ਹਨ ਉਹਨਾਂ ਨੂੰ ਅਲੱਗ ਤੌਰ ਦੇ ਉੱਤੇ ਮਹਾਰਾਜ ਨੇ ਪਹਿਲੀ ਪਾਤਸ਼ਾਹੀ ਦੇ, ਤੀਜੀ ਪਾਤਸ਼ਾਹੀ ਦੇ, ਚੌਥੀ ਪਾਤਸ਼ਾਹੀ ਦੇ, ਪੰਜਵੀਂ ਪਾਤਸ਼ਾਹੀ ਦੇ ਉਹ ਵੱਖਰੇ ਤੌਰ ਤੇ ਦਰਜ ਕਰ ਦਿੱਤੇ। ਫਿਰ ਅੱਗੇ ਲਿਖਿਆ ਟੁੰਡੇ ਅਸਰਾਜੇ ਕੀ ਧੁਨੀ। ਜਿਵੇਂ ਮੈਂ ਪਹਿਲਾਂ ਬਿਨੈ ਕੀਤੀ ਵੀ 9 ਵਾਰਾਂ ਦੇ ਉੱਤੇ ਧੁਨਾਂ ਦਰਜ ਨੇ, ਔਰ ਇਸੇ ਤਰ੍ਹਾਂ ਆਸਾ ਦੀ ਵਾਰ ਦੇ ਉੱਤੇ ਵੀ ਇਹ ਧੁਨ ਦਰਜ ਹੈ, ਟੁੰਡੇ ਅਸਰਾਜ ਦੀ ਧੁਨ। ਅਸਰਾਜ ਰਾਜੇ ਸਾਰੰਗ ਦਾ ਪੁੱਤਰ ਹੈ। ਇਸ ਬਾਰੇ ਦੋ ਤਰ੍ਹਾਂ ਦੀਆਂ Katha ਪ੍ਰਚਲਿਤ ਨੇ, ਪਰ ਜਿਹੜੀ ਜ਼ਿਆਦਾ ਪ੍ਰਚਲਿਤ Katha ਹੈ ਉਹ ਇਹ ਹੈ, ਸਾਰੰਗ ਨੇ ਕਿਉਂਕਿ ਅਸਰਾਜ ਉਸ ਦਾ ਪੁੱਤਰ ਸੀ ਤੇ ਇਸ ਦੀ ਮਾਂ ਚੜ੍ਹਾਈ ਕਰ ਗਈ, ਉਸਨੇ ਦੂਜਾ ਵਿਆਹ ਕਰਾਇਆ ਅਮੀਰ ਹੋਣ ਦੇ ਨਾਤੇ। ਅਸਰਾਜ ਬੜਾ ਖੂਬਸੂਰਤ ਨੌਜਵਾਨ ਸੀ ਤੇ ਮਾਂ ਦਾ ਦਿਲ ਜਿਹੜਾ ਸੀ, ਮਤਰੇਈ ਮਾਂ ਦਾ ਦਿਲ, ਉਹਦੇ ਵਿੱਚ ਮੈਲ ਆਈ। ਅਸਰਾਜ ਨੇ ਆਪਣੀ ਮਤਰੇਈ ਮਾਂ ਦੇ ਦਿਲ ਦੀ ਮੈਲ ਨੂੰ ਤਾੜਦਿਆਂ ਹੋਇਆਂ ਉਸ ਤੋਂ ਦੂਰੀ ਬਣਾ ਲਈ। ਆਪਣੇ ਉੱਤੇ ਕੋਈ ਦੋਸ਼ਣ ਨਾ ਲੱਗੇ, ਕੋਈ ਉਲਾਂਭਾ ਨਾ ਆਏ, ਬਦਨਾਮੀ ਨਾ ਹੋਵੇ, ਆਪਣੇ ਪਾਪ ਨੂੰ ਲੁਕਾਉਣ ਦੀ ਖਾਤਰ ਕਿ ਮੇਰਾ ਮਨ ਮੈਲਾ ਹੈ, ਇਹ ਚੀਜ਼ ਜੱਗ ਜ਼ਾਹਰ ਨਾ ਹੋਵੇ ਜਾਂ ਅਸਰਾਜ ਕਿਸੇ ਨੂੰ ਨਾ ਦੱਸੇ, ਇਸ ਤੋਂ ਪਹਿਲਾਂ ਕਿ ਅਸਰਾਜ ਆਪਣੀ ਜ਼ਬਾਨ ਖੋਲ੍ਹੇ, ਮਤਰੇਈ ਮਾਂ ਨੇ ਸਾਰੰਗ ਨੂੰ ਆਪਣੇ ਘਰ ਵਾਲੇ ਨੂੰ ਜਾ ਕੇ ਆਪਣੇ ਮਤਰੇਏ ਪੁੱਤਰ ਦੇ ਖਿਲਾਫ ਝੂਠੀਆਂ ਊਜਾਂ ਲਾ ਕੇ ਭੜਕਾਇਆ ਕਿ ਇਸ ਦੀ ਨਿਗਾਹ ਚੰਗੀ ਨਹੀਂ, ਇਸ ਦਾ ਵਤੀਰਾ ਸਹੀ ਨਹੀਂ। ਸਾਰੰਗ ਨੂੰ ਇਸ ਗੱਲ ਤੇ ਕ੍ਰੋਧ ਆਇਆ। ਉਸਨੇ ਆਪਣੇ ਪੁੱਤਰ ਦੀ ਜਾਨ ਤਾਂ ਨਾ ਲਈ, ਪਰ ਆਪਣੇ ਸਿਪਾਹੀਆਂ ਨੂੰ ਭੇਜਿਆ, ਆਖਿਆ ਇਸ ਦਾ ਇੱਕ ਹੱਥ ਕੱਟ ਦਿਓ ਤੇ ਇਹਨੂੰ ਖੂਹ 'ਚ ਸੁੱਟ ਆਓ, ਮਰ ਜਾਏ ਤਾਂ ਭਲਾ, ਬਚ ਜਾਏ ਤਾਂ ਭਲਾ। ਇਸ ਦਾ ਇੱਕ ਹੱਥ ਕੱਟ ਦਿੱਤਾ ਗਿਆ ਤੇ ਇਸ ਨੂੰ ਖੂਹ 'ਚ ਧੱਕਾ ਦੇ ਆਏ। ਉੱਥੋਂ ਇੱਕ ਧੋਬੀ ਨੇ ਇਸ ਨੂੰ ਖੂਹ ਦੇ ਵਿੱਚੋਂ ਇਸ ਦੀ ਆਵਾਜ਼ ਸੁਣ ਕੇ, ਇਸ ਦੀ ਕੁਰਲਾਹਟ ਸੁਣ ਕੇ ਕੱਟੇ ਹੋਏ ਹੱਥ ਦਾ ਜ਼ਖਮੀ ਨੌਜਵਾਨ ਖੂਹ ਦੇ ਵਿੱਚ ਸੁੱਟਿਆ ਗਿਆ, ਉਹਨੇ ਇਸ ਨੂੰ ਕੱਢ ਲਿਆ।
ਇਸ ਦਾ ਇਲਾਜ ਕੀਤਾ, ਸਰੀਰ ਤੰਦਰੁਸਤ ਹੋ ਗਿਆ। ਇਸ ਨੇ ਆਪਣੀ ਵਿਥਿਆ ਸੁਣਾਈ ਕਿ ਮੇਰੇ ਨਾਲ ਤਾਂ ਇਵੇਂ ਧੱਕਾ ਹੋਇਆ, ਸਹੀ ਔਰ ਖਰਾ ਹੁੰਦਿਆਂ ਹੋਈ ਮੈਨੂੰ ਇਹ ਦਿਨ ਵੇਖਣਾ ਪਿਆ। ਮੇਰੇ ਪਿਤਾ ਨੇ ਬਿਨਾਂ ਪੁਣ ਛਾਣ ਕੀਤਿਆਂ ਇਹ ਮੇਰੀ ਮਤਰੇਈ ਮਾਂ ਦੇ ਲਾਏ ਹੋਏ ਦੋਸ਼ ਨੂੰ ਸਵੀਕਾਰ ਕਰ ਲਿਆ। ਇਵੇਂ ਉਸ ਧੋਬੀ ਦੇ ਘਰ ਦੇ ਵਿੱਚ ਪਲਦਾ ਰਿਹਾ। ਉਹਨੇ ਆਪਣਾ ਬੱਚਾ ਬਣਾ ਕੇ ਇਸ ਨੂੰ ਰੱਖਿਆ, ਇਹਦੀ ਪਰਵਰਿਸ਼ ਕੀਤੀ। ਉਹ ਰਾਜ ਜਿਹੜਾ ਸੀ ਭਾਗ ਜਸ ਰਾਜੇ ਦੀ ਰਿਆਸਤ ਸੀ, ਜਿੱਥੇ ਧੋਬੀ ਦੇ ਘਰ ਦੇ ਵਿੱਚ ਅਸਰਾਜ ਪਲਦਾ ਹੈ। ਭਾਗ ਜਸ ਨਿਰਸੰਤਾਨ ਦੁਨੀਆ ਤੋਂ ਚੜ੍ਹਾਈ ਕਰ ਗਿਆ ਤੇ ਉਹਦੀ ਵਜ਼ੀਰ ਮੰਡਲੀ ਨੇ ਫੈਸਲਾ ਕੀਤਾ ਵੀ ਕਿਹਨੂੰ ਤਖਤ ਉੱਤੇ ਬਿਠਾਇਆ ਜਾਏ। ਆਖਿਆ ਸਵੇਰ ਸਾਰ ਜਿਹੜਾ ਸਭ ਤੋਂ ਪਹਿਲਾਂ ਸ਼ਹਿਰ ਦੇ ਵਿੱਚ ਪੈਰ ਪਾਵੇ ਉਹਨੂੰ ਰਾਜਾ ਮੰਨ ਲਿਆ ਜਾਏ। ਹੁਣ ਧੋਬੀ ਦੇ ਘਰੇ ਪਲਦਾ ਸੀ ਅਸਰਾਜ। ਸਵਖਤੇ ਉੱਠ ਕੇ ਉਹ ਧੋਣ ਵਾਸਤੇ ਕੱਪੜੇ ਲੈਣ ਵਾਸਤੇ ਗਿਆ ਤੇ ਸਭ ਤੋਂ ਪਹਿਲਾਂ ਪੈਰ ਹੀ ਉਹਦੇ ਸ਼ਹਿਰ ਵਿੱਚ ਪਏ। ਦਰਵਾਜ਼ਾ ਖੁੱਲ੍ਹਿਆ ਤੇ ਅਸਰਾਜ ਅੱਗੇ ਖੜ੍ਹਾ ਸੀ। ਉਹਨਾਂ ਸਰਬਸੰਮਤੀ ਦੇ ਨਾਲ ਅਸਰਾਜ ਨੂੰ ਭਾਗ ਜਸ ਦਾ ਵਾਰਸ ਮੰਨ ਕੇ ਤਖਤ ਤੇ ਬਿਠਾਇਆ। ਇੱਕ ਰਾਜੇ ਦੇ ਘਰ ਜੰਮਿਆ ਤੇ ਪਲਿਆ ਹੋਣ ਦੇ ਨਾਤੇ ਉਹਨੂੰ ਰਾਜਨੀਤਿਕ ਸੂਝ-ਬੂਝ ਸੀ, ਸੋ ਉਸਨੇ ਬੜੇ ਸੋਹਣੇ ਢੰਗ ਨਾਲ ਉਸ ਰਿਆਸਤ ਦਾ ਪ੍ਰਬੰਧ ਕੀਤਾ। ਇੱਧਰ ਸਾਰੰਗ ਰਾਜ ਦੇ ਵਿੱਚ, ਸਾਰੰਗ ਦੇ ਰਾਜ ਦੇ ਵਿੱਚ ਅਕਾਲ ਪੈ ਗਿਆ। ਮਦਦ ਲੈਣ ਵਾਸਤੇ ਉਹਦਾ ਵਜ਼ੀਰ ਜਿਹੜਾ ਸੀ ਉਹ ਭਾਗ ਜਸ ਦੀ ਰਿਆਸਤ ਵਿੱਚ ਆਇਆ, ਪਰ ਇੱਥੇ ਅੱਗੇ ਤਖਤ ਉੱਤੇ ਅਸਰਾਜ ਬੈਠਾ ਹੋਇਆ। ਉਹਨੇ ਵਜ਼ੀਰ ਨੂੰ ਪਛਾਣਿਆ, ਆਪਣੀ ਸਾਰੀ ਵਿਥਿਆ ਦੱਸੀ। ਵਜ਼ੀਰ ਭਾਵੁਕ ਵੀ ਹੋਇਆ ਤੇ ਪ੍ਰਭਾਵਿਤ ਵੀ ਹੋਇਆ। ਮਦਦ ਵੀ ਦਿਲ ਖੋਲ੍ਹ ਕੇ ਅਸਰਾਜ ਨੇ ਕੀਤੀ। ਹਾਲਾਂਕਿ ਉਹ ਚਾਹੁੰਦਾ ਤੇ ਆਪਣੇ ਬੇਰੁਖੀ ਕਰਨ ਵਾਲੇ ਪਿਤਾ ਦੇ ਵਜ਼ੀਰ ਨੂੰ ਖਾਲੀ ਮੋੜ ਸਕਦਾ ਸੀ, ਪਰ ਉਹਨੇ ਨਹੀਂ ਮੋੜਿਆ। ਵਾਪਸ ਗਿਆ। ਵਜ਼ੀਰ ਨੇ ਆ ਕੇ ਸਾਰੀ ਵਿਥਿਆ ਰਾਜੇ ਸਾਰੰਗ ਨੂੰ ਸੁਣਾਈ ਕਿ ਤੁਹਾਡਾ ਫੈਸਲਾ ਗਲਤ ਹੋਇਆ, ਤੁਹਾਡੇ ਕੋਲੋਂ ਨਿਆਂ ਨਹੀਂ ਹੋਇਆ। ਉਹਨੇ ਸੱਦਾ ਦਿੱਤਾ ਵੀ ਤੂੰ ਰਾਜ ਵਿੱਚ ਵਾਪਸ ਆ, ਤੂੰ ਮੇਰੇ ਰਾਜ ਦਾ ਅਸਲੀ ਹੱਕਦਾਰ ਹੈ, ਮੈਂ ਆਪਣੀ ਭੁੱਲ ਦੀ ਖਿਮਾ ਮੰਗਦਾ ਤੇ ਤਖਤ ਤੇ ਆ ਕੇ ਬੈਠ। ਪਰ ਕਿਉਂਕਿ ਮਤਰੇਏ ਭਰਾ ਜਿਹੜੇ ਸਨ ਉਹਨਾਂ ਨੇ ਅਸਰਾਜ ਦਾ ਰਾਹ ਰੋਕਿਆ। ਸੁਲਤਾਨ ਰਾਏ ਔਰ ਉਸ ਦਾ ਭਰਾ, ਦੋਨੋਂ ਮਤਰੇਏ ਭਰਾ ਜਿਹੜੇ ਸਨ, ਅਸਰਾਜ ਦੇ ਨਾਲ ਉਹਨਾਂ ਦੀ ਝੜਪ ਹੋਈ। ਮੈਦਾਨੇ ਜੰਗ ਦੇ ਅੰਦਰ ਦੋਵਾਂ ਧਿਰਾਂ ਦੀਆਂ ਤਲਵਾਰਾਂ ਟਕਰਾਈਆਂ। ਬਹਾਦਰੀ ਦੇ ਨਾਲ ਅਸਰਾਜ ਲੜਿਆ ਤੇ ਦੋਵੇਂ ਭਰਾ ਜੰਗ ਦੇ ਵਿੱਚ ਹਾਰ ਗਏ। ਅਸਰਾਜ ਜੇਤੂ ਅੰਦਾਜ਼ ਦੇ ਵਿੱਚ ਆਪਣੀ ਰਿਆਸਤ ਦੇ ਵਿੱਚ ਦਾਖਲ ਹੋਇਆ ਤੇ ਤਖਤ ਉੱਤੇ ਬੈਠਿਆ। ਇੱਕ ਲੋਕ ਕਥਾ ਹੈ। ਬਹੁਤ ਸਾਰੀਆਂ ਲੋਕ ਕਥਾਵਾਂ ਪੰਜਾਬ ਦੇ ਸਾਹਿਤ ਵਿੱਚ ਪ੍ਰਚਲਿਤ ਨੇ। ਇਸ ਲੋਕ ਕਥਾ ਦੇ ਉੱਤੇ ਢਾਡੀਆਂ ਨੇ ਵਾਰ ਜੋੜੀ।
ਉਸ ਵਾਰ ਦੀ ਧੁਨ ਨੂੰ ਮਹਾਰਾਜ ਨੇ ਪ੍ਰਵਾਨ ਕੀਤਾ ਤੇ ਇਹ ਧੁਨ ਆਸਾ ਦੀ ਵਾਰ ਦੀ ਸਿਰਲੇਖ ਦੇ ਵਿੱਚ ਦਰਜ ਕਰਕੇ ਆਖਿਆ, ਟੁੰਡੇ ਅਸਰਾਜੇ ਕੀ ਧੁਨੀ। ਵੀ ਇਸ ਵਾਰ ਦੀ ਜਿਹੜੀ ਧੁਨੀ ਹੈ ਉਹ ਉਹੀ ਹੋਵੇਗੀ ਜਿਹੜੀ ਧੁਨੀ ਢਾਡੀ ਲੋਕ ਪੰਜਾਬ ਦੇ ਵਿੱਚ ਟੁੰਡੇ ਅਸਰਾਜ ਦੀ ਲੋਕ ਕਥਾ ਦੀ ਵਾਰ ਬਣਾ ਕੇ ਜਿਸ ਵਾਰ ਨੂੰ ਜਿਸ ਧੁਨੀ ਦੇ ਉੱਤੇ ਗਾਉਂਦੇ ਨੇ, ਉਸ ਧੁਨੀ ਦੇ ਉੱਤੇ ਇਸ ਵਾਰ ਨੂੰ ਗਾਇਆ ਜਾਂਦਾ। ਟੁੰਡੇ ਅਸਰਾਜ ਦੀ ਇਹ ਕਥਾ ਲੋਕ ਕਥਾ ਹੈ। ਇਹਦੇ ਵਿੱਚ ਅਸਰਾਜ ਦਾ ਉੱਚਾ ਕਿਰਦਾਰ ਹੈ, ਇਹਦੇ ਵਿੱਚ ਉਹਦਾ ਸਖੀ ਤੇ ਦਾਨੀ ਸੁਭਾਅ ਹੈ, ਇਹਦੇ ਵਿੱਚ ਉਸ ਦੇ ਭਾਗ ਪਲਟਾ ਖਾਂਦੇ ਨੇ, ਉਹ ਮੌਤ ਦੇ ਮੂੰਹ ਚੋਂ ਨਿਕਲ ਕੇ ਤਖਤ ਹਾਸਲ ਕਰਦਾ ਹੈ ਔਰ ਇੱਕ ਬੇਗਾਨੀ ਰਿਆਸਤ ਦਾ ਮਾਲਕ ਬਣਨ ਤੋਂ ਬਾਅਦ ਉਹ ਆਪਣੇ ਮਤਰੇਏ ਭਰਾਵਾਂ ਦੇ ਨਾਲ ਲੜਦਾ ਹੈ ਤੇ ਬਹਾਦਰੀ ਦੇ ਨਾਲ ਲੜ ਕੇ ਜਿੱਤ ਹਾਸਲ, ਫਤਿਹ ਹਾਸਲ ਕਰਦਾ ਹੈ ਤੇ ਫਿਰ ਆਪਣੇ ਪਿਤਾ ਦੇ ਤਖਤ ਦਾ ਵਾਰਸ ਬਣਦਾ ਹੈ। ਸੋ ਇਹ ਉਹਦੇ ਕਿਰਦਾਰ ਦੀ, ਉਹਦੀ ਨੈਤਿਕਤਾ ਦੀ, ਉਹਦੀ ਸਾਫ਼ ਗੋਈ ਦੀ, ਰੱਬ ਉਹਦੇ ਵੱਲ ਹੈ, ਉਹਦੀ ਬਹਾਦਰੀ ਦੀ ਔਰ ਵਾਪਸ ਆਪਣੇ ਰੁਤਬੇ ਦੇ ਉੱਤੇ ਬਹਾਲ ਹੋਣ ਦੀ, ਇਹ ਕਿੰਨੇ ਹੀ ਭਾਵਾਂ ਦੀ ਰਲੀ ਮਿਲੀ ਹੋਈ ਕਥਾ ਜਿਹੜੀ ਹੈ, ਇਸ ਨੂੰ ਢਾਡੀ ਲੋਕ ਗਾਉਂਦੇ ਸਨ ਔਰ ਲੋਕ ਬੜੇ ਸ਼ੌਂਕ ਤੇ ਪ੍ਰੇਮ ਦੇ ਨਾਲ ਇਹਨੂੰ ਸੁਣਦੇ ਔਰ ਉਹਨਾਂ ਦੇ ਜਜ਼ਬੇ ਤੇ ਵਲਵਲੇ ਜਿਹੜੇ ਸਨ ਉਹ ਸ਼ਿੰਗਾਰੇ ਜਾਂਦੇ ਸਨ। ਉਸ ਵਾਰ ਦੀ ਧੁਨੀ ਨੂੰ ਮਹਾਰਾਜ ਨੇ ਇਸ ਵਾਰ ਦੇ ਉੱਤੇ ਸਿਰਲੇਖ ਦੇ ਰੂਪ ਵਿੱਚ ਦਰਜ ਕੀਤਾ ਹੈ। ਅਗਲੇਰੇ ਸ਼ਲੋਕ ਜੋ ਹਨ ਉਹਨਾਂ ਦੀ ਆਪਾਂ ਵਿਚਾਰ ਅਗਲੇ ਦੀਵਾਨਾਂ ਵਿੱਚ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਮਹਾਰਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।